ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ। ਆਪਣੇ ਕੋਲ ਸੋਨਾਲੀਕਾ ਆ ਗਿਆ ਜੀ 60 ਮਾਡਲ 2020, 3 ਸਪੀਡ ਚੇਂਜਰ ਵਾਲਾ ਵਿਦ ਆਲ ਅਸੈਸਰੀ। ਨੋਵੋ ਆ ਗਿਆ ਜੀ ਮਾਡਲ 2020। 755 ਆ ਗਿਆ ਜੀ ਮਾਡਲ 2024। 6055 ਆ ਗਿਆ ਜੀ ਮਾਡਲ 2021। ਫਾਰਮ 45 ਆ ਗਿਆ ਜੀ ਮਾਡਲ 2008। 605 ਆ ਗਿਆ ਜੀ ਮਾਡਲ 2010। 155 ਆ ਗਿਆ ਜੀ ਮਾਡਲ 2020। ਨੋਵੋ ਆ ਗਿਆ ਜੀ CID tractor model 2023। Massey ਆ ਗਿਆ ਜੀ 5900 ਮਾਡਲ 2012। 555 ਆ ਗਿਆ ਜੀ ਮਾਡਲ 2016। 655 ਆ ਗਿਆ ਜੀ ਮਾਡਲ 2023। 755 ਆ ਗਿਆ ਜੀ ਮਾਡਲ 2024। 855 ਆ ਗਿਆ ਜੀ ਮਾਡਲ 2018। ਫਾਰਮ ਆ ਗਿਆ ਜੀ 3065 ਮਾਡਲ 2021। ਸੋਲਸ ਆ ਗਿਆ ਜੀ 5724 ਮਾਡਲ 2022। ਆਨ ਮੈਸੀ ਆ ਗਿਆ ਜੀ ਮਾਡਲ 2003। 605 ਨੋਵੋ ਆ ਗਿਆ ਜੀ ਮਾਡਲ 2019। 575 ਆ ਗਿਆ ਜੀ ਮਾਡਲ 2007। 605 ਆ ਗਿਆ ਜੀ ਮਾਡਲ 2015। 275 ਆ ਗਿਆ ਜੀ ਮਾਡਲ 1991। ਉਹ ਫਾਰਮ 3055 ਆ ਗਿਆ ਜੀ ਮਾਡਲ 2017। ਸਵਰਾਜ ਆ ਗਿਆ ਜੀ 855 ਮਾਡਲ 2013। ਪ੍ਰੀਤ ਆ ਗਿਆ ਜੀ 4x4 model 2018। ਪ੍ਰੀਤ 3 ਸਪੀਡ ਆ ਗਿਆ ਜੀ ਮਾਡਲ 2022। ਜਿਹੜੇ ਵੀ ਕਿਸਾਨ ਵੀਰ ਨੇ ਨਿਊ ਟਰੈਕਟਰ ਬੁੱਕ ਕਰਵਾਉਣਾ, PS 755, PS 4x2, 4x4, phone number 7030276523, Sangat Singh Fouji ਨਾਲ ਡੀਲ ਕਰ ਸਕਦਾ ਜੀ। ਜਿਹੜੇ ਕਿਸਾਨ ਵੀਰ ਨੇ ਟਰਬੋ ਲਗਵਾਉਣੇ, ਉਹ ਵੀ ਲਗਵਾ ਸਕਦਾ ਜੀ। ਜਿਹੜੇ ਕਿਸਾਨ ਵੀਰ ਨੇ ਬਾਗਾਂ ਵਾਸਤੇ ਟਰੈਕਟਰ ਛੋਟੇ ਬੁੱਕ ਕਰਨਾ, ਉਹ ਵੀ ਕਰ ਸਕਦਾ ਜੀ। ਫੋਨ ਨੰਬਰ 7030276523 ਤੇ ਨਿਊ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।